ਸੰਯੁਕਤ ਕਿਸਾਨ ਮੋਰਚੇ ਵੱਲੋਂ 14 ਤਰੀਕ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡੀ ਮਹਾਪੰਚਾਇਤ ਕੀਤੀ ਜਾਣੀ ਹੈ, ਜਿਸ ਦੇ ਵਿੱਚ ਪੂਰੇ ਦੇਸ਼ ਭਰ ਤੋਂ ਕਿਸਾਨ ਉਸ ਪੰਚਾਇਤ ਦੇ ਵਿੱਚ ਪਹੁੰਚਣਗੇ। ਲੇਕਿਨ ਉਸ ਤੋਂ ਪਹਿਲਾਂ ਪੂਰੇ ਪੰਜਾਬ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਡੀਸੀ ਦਫ਼ਤਰਾਂ ਦੇ ਬਾਹਰ ਇੱਕ ਦਿਨ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਕਿਸਾਨ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮਾਰਚ ਕੱਢਦੇ ਹੋਏ ਡੀਸੀ ਦਫ਼ਤਰਾਂ ਦੇ ਬਾਹਰ ਇੱਕ ਵੱਡੀ ਰੈਲੀ ਕਰ ਰਹੇ ਨੇ, ਜਿਸ ਦੇ ਵਿੱਚ ਐਸਐਸਪੀ ਤੇ ਗਾਰੰਟੀ ਦੇ ਕਾਨੂੰਨ ਨੂੰ ਲੈ ਕੇ ਅਤੇ ਬਜ਼ੁਰਗ ਕਿਸਾਨਾਂ ਦੀ ਪੈਨਸ਼ਨਾਂ ਦੀ ਮੰਗਾਂ ਨੂੰ ਲੈ ਕੇ ਇਹ ਪ੍ਰਦਰਸ਼ਨ ਇੱਥੇ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਰੋਸ ਸਾਡਾ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਹੈ, ਕਿਉਂਕਿ ਹਰਿਆਣਾ ਦੇ ਬਾਰਡਰਾਂ ਤੇ ਜੋ ਸਾਡੇ ਕਿਸਾਨ ਡਟੇ ਨੇ, ਉਹਨਾਂ ਦੇ ਨਾਲ ਇਸ ਤਰੀਕੇ ਦੀ ਤਸ਼ੱਦਦ, ਜੋ ਕਿ ਲੋਹੇ ਦੀ ਤਾਰਾਂ ਲਾ ਕੇ ਰਸਤਾ ਰੋਕਣਾ ਅਤੇ ਸਿੱਧੀਆਂ ਗੋਲੀਆਂ ਚਲਾਉਣਾ, ਸਰਾਸਰ ਕਿਸਾਨਾਂ ਤੇ ਜ਼ੁਲਮ ਕਰਨਾ, ਇਸ ਦੇ ਰੋਸ ਵਜੋਂ ਵੀ ਇਹ ਮੋਰਚਾ ਜਿਹੜਾ ਹੈ, ਹੁਣ ਇੱਥੇ ਇਹ ਜਿਹੜਾ ਧਰਨਾ ਹੈ ਉਹ ਲਗਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਦਰਸ਼ਨ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ ਹੈ ਤੇ ਕੀ ਰਣਨੀਤੀ ਹੈ?
ਇਹ ਦੇਖੋ, ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ, ਬੇਸ਼ੱਕ ਉਹ ਅੱਡ ਅੱਡ ਫੋਰਮਾਂ ਵੱਲੋਂ ਚੱਲ ਰਿਹਾ ਹੈ। ਸੰਯੁਕਤ ਕਿਸਾਨ ਮੋਰਚਾ ਲਗਾਤਾਰ ਜਦੋਂ ਤੋਂ ਦਿੱਲੀ ਬਾਰਡਰਾਂ ਤੋਂ ਅਸੀਂ ਆਏ ਹਾਂ, ਉਦੋਂ ਤੋਂ ਲਗਾਤਾਰ ਅੰਦੋਲਨ 'ਚ ਹੈ। ਕਦੇ ਅਸੀਂ 3 ਦਿਨ ਦੇ ਦਿਨ ਰਾਤ ਦੇ ਧਰਨੇ ਦਿੱਤੇ ਨੇ ਚੰਡੀਗੜ੍ਹ, ਬਾਕੀ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ, ਤੇ ਕਦੇ ਅਸੀਂ 26 ਜਨਵਰੀ ਨੂੰ ਟਰੈਕਟਰ ਮਾਰਚ ਕੀਤੇ ਨੇ। ਉਸ ਤੋਂ ਪਹਿਲਾਂ ਬਹੁਤ ਵਾਰੀ ਅਸੀਂ ਮੰਗ ਪੱਤਰ ਹੈ ਜਿਹੜੇ ਪ੍ਰੋਗਰਾਮ ਕਰਕੇ ਉਹ ਰਾਸ਼ਟਰਪਤੀ ਨੂੰ, ਪ੍ਰਾਈਮ ਮਿਨਿਸਟਰ ਨੂੰ ਭੇਜ ਚੁੱਕੇ ਹਾਂ। ਅਸੀਂ ਹਮੇਸ਼ਾ ਇਹ ਮੰਗ ਕੀਤੀ ਹੈ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ ਨੇ, 26 ਜਦੋਂ ਅਸੀਂ ਆਏ ਹਾਂ, ਉਹ ਰਹਿੰਦੀਆਂ ਮੰਗਾਂ ਸਾਡੀਆਂ ਨੇ, ਉਹਨੂੰ ਪੂਰੀਆਂ ਕਰੋ ਤੇ ਨਾਲ ਦੀ ਨਾਲ ਸੰਪੂਰਨ ਕਰਜ਼ੇ ਤੋਂ ਮੁਕਤੀ ਸਾਰੇ ਕਿਸਾਨਾਂ ਦੀ, ਕਿਸਾਨਾਂ ਨੂੰ 10,000 ਰੁਪਇਆ ਪੈਨਸ਼ਨ ਵਗੈਰਾ ਵਗੈਰਾ, ਜਿਹੜੇ ਸਾਡੀਆਂ ਮੰਗਾਂ ਨੇ, ਜਿਹੜਾ ਚਾਰਟਰ ਅਸੀਂ ਭੇਜਿਆ ਹੋਇਆ ਲਖੀਮਪੁਰ ਖੀਰੀ ਵਾਲਾ, ਐਮਐਸਪੀ ਦਾ, ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾਉਣ ਦਾ, ਲੀਗਲ ਗਰੰਟੀ ਦਾ ਕਾਨੂੰਨ ਬਣਾਉਣ ਵਾਸਤੇ, ਇਹ ਸਾਰੀਆਂ ਮੰਗਾਂ ਦੇ ਉੱਤੇ ਲਗਾਤਾਰ ਚੱਲ ਰਹੇ ਹਾਂ। ਇਸੇ ਦੌਰਾਨ 16 ਨੂੰ ਅਸੀਂ ਹੁਣੇ-ਹੁਣੇ ਅਸੀਂ ਜਿਹੜਾ ਜ਼ਬਰ ਹੋਇਆ ਮੋਰਚਿਆਂ ਦੇ ਉੱਤੇ, ਉਹਦੇ ਵਿਰੋਧ ਦੇ ਵਿੱਚ 16 ਫਰਵਰੀ ਨੂੰ ਅਸੀਂ ਭਾਰਤ ਬੰਦ ਵੈਸੇ ਮੰਗਾਂ ਦੇ ਹੱਕ ਵਿੱਚ ਕੀਤਾ। ਇਸ ਲਈ ਇਹ ਅੰਦੋਲਨ ਲਗਾਤਾਰ ਚੱਲ ਰਿਹਾ। ਉਸ ਅੰਦੋਲਨ ਦੀ ਇੱਕ ਕੜੀ ਦੇ ਤੌਰ ਤੇ ਤਿੰਨ ਮੁੱਦਿਆਂ ਨੂੰ ਲੈ ਕੇ ਆਪਣੀਆਂ ਮੰਗਾਂ ਨੇ ਜਿਹੜੀਆਂ ਸਾਡੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਕੇਂਦਰ ਸਰਕਾਰ ਦੇ ਨਾਲ, ਜੋ ਜ਼ਬਰ ਢਾਇਆ ਸਾਡੇ ਇਹਨਾਂ ਮੋਰਚਿਆਂ ਦੇ ਉੱਤੇ, ਉਹਦੇ ਵਿਰੋਧ 'ਚ, ਤੇ ਤੀਸਰਾ 16 ਤਰੀਕ ਨੂੰ, 16 ਮਾਰਚ, 14 ਮਾਰਚ ਨੂੰ ਇੱਕ ਵੱਡੀ ਰੈਲੀ ਹੋਣ ਜਾ ਰਹੀ ਹੈ ਦਿੱਲੀ ਰਾਮਲੀਲਾ ਮੈਦਾਨ ਦੇ ਵਿੱਚ, ਜਿਹ 'ਚ ਲੱਖਾਂ ਲੋਕ ਸਾਰੇ ਦੇਸ਼ 'ਚੋਂ ਪਹੁੰਚਣਗੇ। ਉਹਦੀ ਤਿਆਰੀ ਦੇ ਤੌਰ ਤੇ ਅੱਜ ਤਿੰਨ ਜਥੇਬੰਦੀਆਂ ਨੇ, ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿਹਦੇ ਧਨੇਰ ਜੀ ਪ੍ਰਧਾਨ ਨੇ, ਉਹਨਾਂ ਵੱਲੋਂ ਅੱਜ ਤਿੰਨਾਂ ਵੱਲੋਂ ਫੈਸਲਾ ਕੀਤਾ ਗਿਆ ਕਿ ਸਾਰੇ ਜ਼ਿਲ੍ਹਿਆਂ ਦੇ ਅੰਦਰ ਜਿੱਥੇ ਜਿੱਥੇ ਸਾਡੇ ਕੰਮ ਨੇ ਉੱਥੇ ਉੱਥੇ ਅੱਜ ਇਹ ਮੁਜ਼ਾਹਰੇ ਕੀਤੇ ਜਾਣਗੇ, ਲੋਕਾਂ ਨੂੰ ਮੰਗਾਂ ਤੋਂ ਜਾਣੂ ਕਰਾਇਆ ਜਾਊਗਾ ਤੇ ਦਿੱਲੀ ਰੈਲੀ 'ਚ ਪਹੁੰਚਣ ਦਾ ਸੱਦਾ ਦਿੱਤਾ ਜਾਊਗਾ। ਇਸੇ ਵਿੱਚ ਚੌਥੀ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਨੇ ਵੀ ਮੈਨੂੰ ਪਤਾ ਚੱਲਿਆ ਕਿ ਇਸ ਅੰਦੋਲਨ 'ਚ ਅੱਜ ਦੇ ਪ੍ਰੋਗਰਾਮ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ। ਅਸੀਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਹਾਂ, ਧੰਨਵਾਦ ਵੀ ਕਰਦੇ ਹਾਂ ਕਿ ਅੱਜ ਚਾਰ ਜਥੇਬੰਦੀਆਂ ਦਾ ਪ੍ਰੋਗਰਾਮ ਹੋ ਗਿਆ ਇਹ। ਇਸ ਲਈ ਇਹ ਮੈਨੂੰ ਲੱਗਦਾ ਵੀ ਸਾਰੇ ਪੰਜਾਬ ਦੇ ਤਕਰੀਬਨ ਸਾਰੇ ਜ਼ਿਲ੍ਹਿਆਂ 'ਚ ਅੱਜ ਦਾ ਪ੍ਰੋਗਰਾਮ ਹੋ ਰਿਹਾ।
ਸਿੰਘ ਜੀ, ਤੁਸੀਂ ਪਿਛਲੇ ਸੰਘਰਸ਼ ਵਿੱਚ ਵੀ ਤੁਸੀਂ ਹਿੱਸੇ ਸੀ, ਲੇਕਿਨ ਹੁਣ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਕਿਤੇ ਜੁਟ ਹੈ, ਜੋ ਇਕੱਲੇ ਉੱਧਰ ਹੈ, ਇਕੱਲੇ ਇੱਧਰ, ਬਾਕੀ?
ਨਹੀਂ, ਦੇਖੋ, ਸਾਰੇ ਦੇਸ਼ ਦਾ ਸੰਯੁਕਤ ਕਿਸਾਨ ਮੋਰਚਾ ਇਕੱਠਾ ਹੈ। ਅਸੀਂ ਕੋਸ਼ਿਸ਼ ਕੀਤੀ ਸੀ ਇਕੱਠੇ ਹੋ ਜਾਈਏ। ਅੱਜ ਵੀ ਅਸੀਂ ਸੋਚਦੇ ਹਾਂ ਕਿ ਅਗਰ ਇਕੱਠੇ ਹੋ ਕੇ ਹੋਵੇ ਤਾਂ ਕੇਂਦਰ ਨੂੰ ਝੁਕਾਇਆ ਜਾ ਸਕਦਾ। ਦਿੱਲੀ ਦੀ ਹਕੂਮਤ ਬੜੀ ਮਜ਼ਬੂਤ, ਤਾਕਤਵਰ ਫਾਸ਼ੀਵਾਦੀ ਸਰਕਾਰ ਹੈ। ਉਹਨੂੰ ਝੁਕਾਉਣ ਲਈ ਵੱਧ ਤੋਂ ਵੱਧ ਕਿਸਾਨ ਜਥੇਬੰਦੀਆਂ, ਵੱਧ ਤੋਂ ਵੱਧ ਲੋਕਾਂ ਦਾ ਸਹਿਯੋਗ ਤੇ ਇੱਕ ਲੰਬਾ ਤੇ ਸ਼ਾਂਤਮਈ ਸੰਘਰਸ਼ ਕਰਨ ਦੀ ਲੋੜ ਹੈ। ਉਹਦੇ ਲਈ ਅਸੀਂ ਲੱਗੇ ਹੋਏ ਹਾਂ ਔਰ ਅਸੀਂ ਜ਼ਰੂਰ ਇਹਦੇ 'ਚ ਕਾਮਯਾਬ।
ਕੀ ਲੱਗਦਾ, ਗੱਲਬਾਤ ਹੋਈ ਹੈ ਡੱਲੇਵਾਲ ਜੀ ਤੇ?
ਜੀ, ਡੱਲੇਵਾਲ ਜੀ ਦਾ ਜਨਰਲ ਸੈਕਟਰੀ ਕਾਕਾ ਕੋਟੜਾ, ਉਹਨਾਂ ਨਾਲ ਮੈਂ ਖੁਦ ਗੱਲ ਕੀਤੀ ਹੈ। ਮੇਰੇ ਨਾਲ ਉਗਰਾਹਾਂ ਦਾ ਲੀਡਰ ਸੀ ਝੰਡਾ ਜੱਟੂਕੇ ਇੱਧਰ। ਉਹਨਾਂ ਨੂੰ ਮੈਂ ਕਲੀਅਰ ਕਰਦਾ ਕਿ ਪੰਧੇਰ ਸਾਹਿਬ ਉਹਨਾਂ ਨੂੰ ਸੰਯੁਕਤ ਕਿਸਾਨ ਮੋਰਚੇ ਵਿੱਚ ਲੈ ਕੇ ਆਉਣ ਲਈ ਮੈਂ ਬਹੁਤ ਕੋਸ਼ਿਸ਼ ਕੀਤੀ, ਚਿੱਠੀਆਂ ਲਿਖੀਆਂ ਉਹਨਾਂ ਨੂੰ, ਕਈ ਚਿੱਠੀਆਂ ਲਿਖੀਆਂ, ਉਹ ਚਿੱਠੀਆਂ ਵੀ ਕਦੇ ਪ੍ਰੈਸ ਅੱਗੇ ਰੱਖਾਂਗੇ। ਦੂਸਰੀ ਗੱਲ ਇਹ ਹੈ ਕਿ ਅਸੀਂ ਪੰਧੇਰ ਸਾਹਿਬ ਨਾਲ ਹੁਣ ਵੀ ਸਾਡੀ ਡਿਊਟੀ ਲੱਗੀ ਸੀ, ਅਸੀਂ 6 ਮੈਂਬਰੀ ਕਮੇਟੀ ਬਣਾਈ ਸੀ, ਉਗਰਾਹਾਂ ਦੀ ਜਥੇਬੰਦੀ ਦੇ ਸਾਥੀ ਗਏ, ਅਸੀਂ 8 ਸੂਤਰੀ ਇੱਕ ਬਣਾਇਆ ਪ੍ਰੋਗਰਾਮ, ਦੱਸਿਆ ਕਿ ਕੀ ਕੀ ਆਪਾਂ ਕਰ ਸਕਦੇ ਹਾਂ, ਕਿਹੜੇ ਆਪਣੇ ਸਬਕ ਨੇ, ਉਹਨਾਂ 8 ਸੂਤਰਾਂ ਦੇ ਉੱਤੇ ਆਓ ਸਾਂਝੇ ਤੌਰ ਤੇ ਆਪਾਂ ਮਿਲ ਕੇ ਕੰਮ।
ਕੀ ਪੰਧੇਰ ਸਾਹਿਬ ਨਾਰਾਜ਼ ਲੱਗਦੇ ਆ ਤੁਹਾਨੂੰ ਲੱਗਦਾ?
ਨਹੀਂ, ਨਾਰਾਜ਼ ਨਹੀਂ। ਕਈ ਵਾਰੀ ਦੇਖੋ, ਜਦੋਂ ਅਸੀਂ ਦਿੱਲੀ ਪ੍ਰੋਗਰਾਮ ਕੀਤਾ ਸੀ ਉਦੋਂ ਵੀ ਅੱਡ ਬੈਠੇ ਸੀ ਉਹ, ਉਦੋਂ ਉਗਰਾਹਾਂ ਸਾਹਿਬ ਉਹਨਾਂ ਦਾ ਵੀ ਅੱਡ ਮੋਰਚਾ ਲੱਗਿਆ ਹੋਇਆ ਸੀ, ਇਹਨਾਂ ਦਾ ਵੀ ਅੱਡ ਲੱਗਿਆ ਹੋਇਆ ਸੀ। ਕੋਈ ਗੱਲ ਨਹੀਂ, ਅੱਡ ਅੱਡ ਅੱਜ ਵੀ ਲੱਗ ਸਕਦੇ ਨੇ।
ਕੱਲ 6 ਤਰੀਕ ਨੂੰ ਦਿੱਲੀ ਕੂਚ ਕਰਨ ਦੀ ਫਿਰ ਦੁਬਾਰਾ ਕਿਸਾਨ ਵੱਲੋਂ ਕਾਲ ਕੀਤੀ ਗਈ ਹੈ, ਕੀ ਲੱਗਦਾ, ਕਿੱਦਾਂ ਦੇਖਦੇ ਹੋ ਕਿ ਜਾਓਗੇ ਤੁਸੀਂ ਨਾਲ ਸਮਰਥਨ?
ਨਹੀਂ, ਉਹ ਮੈਨੂੰ ਲੱਗਦਾ ਨਹੀਂ, ਉਹ ਸਾਡੇ ਵੱਲੋਂ ਕਾਲ ਨਹੀਂ ਹੈ। ਅਸੀਂ ਦਿੱਲੀ ਜਿਹੜੀ ਤੁਹਾਨੂੰ ਦੱਸਾਂ ਕਿ ਅਸੀਂ ਲੱਖਾਂ ਦੀ ਗਿਣਤੀ 'ਚ ਰਾਮਲੀਲਾ ਮੈਦਾਨ ਜਾਵਾਂਗੇ, ਉਹ ਪ੍ਰੋਗਰਾਮ ਵਾਲਿਆਂ ਨੇ ਦਿੱਤੀ ਹੈ।
ਜਿਹੜੇ ਬਾਰਡਰਾਂ 'ਚ ਬੈਠੇ ਆ।
ਲੇਕਿਨ ਮੈਨੂੰ ਲੱਗਦਾ ਕਿ ਜਿਸ ਕਿਸਮ ਦਾ ਦਿੱਲੀ ਨੇ ਰੋਕਿਆ ਹੋਇਆ ਕਿਸਾਨਾਂ ਨੂੰ, ਨਹੀਂ ਇੱਕ ਕਿਸਾਨ ਨੂੰ ਫੜਕਣ ਨਹੀਂ ਦੇਣਗੇ ਉੱਥੇ। ਔਰ ਇਹਦੇ ਤੋਂ ਬਗੈਰ ਅਗਰ ਮੈਨੂੰ ਲੱਗਦਾ ਕਿ ਲੱਖਾਂ ਲੋਕ ਇਕੱਠੇ ਹੋ ਜਾਣ ਬਾਰਡਰਾਂ ਦੇ ਉੱਤੇ ਸਾਰੀਆਂ ਜਥੇਬੰਦੀਆਂ ਦੇ ਰਲ ਕੇ, ਜਿਹਦੀ ਉਹ ਵੀ ਉਹਨਾਂ ਨੂੰ ਅਸੀਂ ਕਿਹਾ ਕਿ ਆਓ ਗੱਲਬਾਤ ਕਰੀਏ, ਉਹ ਕੋਈ ਸਾਨੂੰ ਹੁੰਗਾਰਾ ਹੀ ਨਹੀਂ ਦੇ ਰਹੇ, ਗੱਲਬਾਤ ਵੀ ਕਰਨੀ ਤਾਂ ਅਗਲੀ ਗੱਲ ਹੈ। ਸੋ ਜੇ ਲੱਖਾਂ ਬਾਰਡਰਾਂ ਦੇ ਉੱਤੇ ਕਿਸਾਨ ਇਕੱਠੇ ਹੋ ਜਾਣ ਤਾਂ ਲੱਖਾਂ ਲੋਕ ਪੈਦਲ ਮਾਰਚ ਕਰਦੇ ਨੇ ਦਿੱਲੀ ਵੱਲ ਨੂੰ, ਤਾਂ ਨਜ਼ਾਰਾ ਕੁਝ ਹੋਰ ਹੀ ਹੋਊਗਾ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।